ਅੱਜ ਇਹ ਜਿਹੇ ਰੇਟ ਦੇਣੇ ਆ ਵੀਰੇ ਤੁਹਾਨੂੰ, ਮੈਨੂੰ ਨਹੀਂ ਮਿਲਣੇ, ਮਿਲਣੀ ਨਹੀਂ ਮਿਲਣੀ।
ਤੈਨੂੰ ਨਹੀਂ ਮਿਲਣੇ। ਠੀਕ ਹੈ,
ਸਰਚ ਕਰ ਲਿਓ ਜਿੱਥੇ ਮਰਜ਼ੀ, ਜਿਹਦੀ ਮਰਜ਼ੀ ਵੀਡੀਓ, ਚੈਲੰਜ ਅੱਜ ਇਹ।
ਠੀਕ ਹੈ, ਠੀਕ ਹੈ।
ਵੀਡੀਓ ਸਰਚ ਮਾਰ ਲਿਓ, ਫੇਸਬੁੱਕ ਮਾਰਕੀਟ ਦੇ ਵਿੱਚ ਸਰਚ ਮਾਰ ਲਿਓ, ਜਿੱਥੋਂ ਮਰਜ਼ੀ ਸਰਚ ਮਾਰ ਲਿਓ, ਇਹ ਰੇਟ ਦਿਖਾ ਦਿਓ। ਮੈਂ ਮਾਰ ਸ਼ਰਤ ਮਾਰ ਮਾਰਾ ਤੇ ਹੱਥ ਤੇ ਤੂੰ ਇੰਨੀਆਂ ਵੀਡੀਓ ਬਣਾ ਗਿਆ ਕਿ ਇੰਨੇ ਲੋਕਾਂ ਦੀ ਬਣਾ ਕੇ ਆਇਆ, ਆਹ ਰੇਟ ਜਿਹੜਾ ਮੈਂ ਬੋਲੂਆ ਲੈ ਤੂੰ ਲੈ ਕੇ ਦਿਖਾ, ਤੇ ਤੇ ਕਿਸੇ ਵੀਡੀਓ ਤੇਰੀ 'ਚ ਬੋਲਿਆ ਹੋਵੇ ਕੋਈ, ਫੇਰ ਵੀ ਮੈਂ ਦੇਣਦਾਰ ਆ।
ਜੌਂਡੀਅਰ ਆ। ਠੀਕ ਹੈ, ਹਾਂ, ਠੀਕ ਹੈ। ਪੰਜਾਹ ਪੰਜਾਹ ਆਊਟ ਸਕਰੀਨ ਲੈ ਕੇ ਆ ਜਾਓ ਮਿੱਤਰੋ, ਪੰਦਰਾਂ ਸੌ ਰੁਪਏ ਲੈ ਜਾਓ ਚਾਬੀ ਦੇ ਨਾਲ ਤੇ ਡੰਡਾ ਫੱਟੀ ਚੇਂਜ ਹੋ ਜੂ, ਬੈਟਰੀ ਤੱਕ ਚੇਂਜ ਹੋ ਜੂ ਯਾਰ, ਜਿਹੜੀ ਚੀਜ਼ ਤੁਹਾਡੇ ਫਿੱਟ ਨਾ ਆਈ ਸਾਰਾ ਕੁਝ ਹੀ ਚੇਂਜ ਹੋ ਜੂ। ਟਰੈਕਟਰ ਦਾ ਤੇਲ ਤਾਂ ਵੀ ਚੇਂਜ, ਕਿਆ ਬਾਤ ਆ, ਟਰੈਕਟਰ ਵੀ ਚੇਂਜ ਹੋ ਜੂ।
ਟਰੈਕਟਰ ਹੀ ਚੇਂਜ ਕਰ ਦਾਂਗੇ ਯਾਰ, ਟਰੈਕਟਰਾਂ 'ਚ ਪਸੰਦ ਆਇਆ ਯਾਰ।
ਤੇ
ਤੇਰੀ ਵੀਡੀਓ ਲਿਆ ਸ਼ਾਰਟ ਚ ਦਿਖਾ ਦੇ, ਆਪਾਂ ਫੁੱਲ ਮਾਨਤਾਨ ਕਰ।
ਲੈ ਮਿੱਤਰੋ, ਇਦੋਂ ਵੱਡਾ ਧਮਾਕਾ ਕੀ ਹੋਊਗਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਸਰਮੇ ਦੇ ਨੌਰੇ ਦੇ ਵਿੱਚ ਅੱਜ ਦੀ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੈਸੀ, ਇੱਕ ਪੰਜਾਹ ਪੰਜਾਹ ਈ ਇਧਰਲੇ ਪਾਸੇ ਖੜਾ ਨਾੜ ਗਿਰਾ ਤੇ ਇੱਕ ਦਿਖਾਵਾਂਗੇ ਫਾਰਮ ਟਰੈਕ ਸੱਠ ਤੇ ਨਾਲ ਆਪਣੇ ਸ਼ਰਮਾ।
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ।
ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਿਹਤਾਂ ਕਾਇਮ ਆ?
ਬਹੁਤ ਵਧੀਆ ਬਾਈ।
ਤੇ ਟਰੈਕਟਰ ਜਮਾ ਗਿਣਵੇਂ ਚੁਣਵੇਂ ਜੇ ਦਿਖਾਵਾਂਗੇ ਜਿਹੜੇ ਰਹਿ ਗਏ,
ਰਹਿ ਗਏ ਤਾਂ ਹੈ ਹੀ ਨਹੀਂ ਉਦੋਂ ਬਾਅਦ ਕੋਈ।
ਇਦੋਂ ਬਾਅਦ ਹੈ ਹੀ ਨਹੀਂ ਕੋਈ ਜਿਹੜੇ ਦਿਸੀ ਜਾਂਦੇ ਸੇਲ ਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ
ਉਹ ਵੀਰ ਨੇ ਮੇਰੇ ਨਾਲ ਕਈ ਵੀਡੀਓ ਕਮੈਂਟ ਕੀਤਾ, ਕਹਿੰਦਾ ਕਬਾੜ ਬਹੁਤ ਚਿਰ ਦਾ ਖੜਾ ਬਾਈ ਕੋਲੇ, ਕਿ ਕਬਾੜ ਵਿਕਦਾ ਹੀ ਨਹੀਂ ਸ਼ਰਮੇ।
ਹਾਂਜੀ, ਠੀਕ ਹੈ, ਹਾਂ,
ਬਾਈ ਤੇਰੇ ਕੋਲੇ ਹੈਗਾ ਇਹ ਜਾਂ ਕਬਾੜ?
ਠੀਕ ਹੈ,
ਆ ਕਬਾੜ, ਉਹ ਕਬਾੜ ਮੈਨੂੰ ਦਿਖਾ ਦੇ ਜੇ ਤੇਰੇ ਕੋਲੇ ਹੈਗਾ। ਇੰਨੇ ਟਰੈਕਟਰ ਖੜੇ ਆ, ਭਾਵੇਂ ਕਬਾੜ ਹੀ ਹੋਣ, ਭਾਵੇਂ ਦੋ ਟੋਟੇ ਦੋ ਦੋ ਟੋਟੇ ਪਏ ਹੋਣ ਤੇਰੇ ਕੋਲੇ ਵੀਰੇ, ਦਿਖਾ।
ਠੀਕ ਹੈ।
ਹੁਣ ਸੁਣ ਲਈ ਧਿਆਨ ਨਾਲ।
ਹੂੰ
ਅਰਜਨ ਅਮਰੀਕਾ ਦਿੱਤਾ,
ਹੂੰ,
ਕੈਨੇਡਾ ਦਿੱਤਾ, ਉਹਦਾ ਕੈਨੇਡਾ ਸੌਦਾ ਚੱਲੀ ਜਾਂਦਾ।
ਠੀਕ ਹੈ, ਹੂੰ
ਅਮਰੀਕਾ ਦਿੱਤਾ, ਇੱਥੇ ਨਾਟਕ ਖੜਾ ਸੀ ਇੱਕ, ਉਹ ਵੀ ਕੈਨੇਡਾ ਦਿੱਤਾ।
ਹੂੰ, ਠੀਕ ਹੈ,
ਠੀਕ ਹੈ ਨਾ ਗੱਲ ਬਾਈ?
ਠੀਕ ਹੈ।
ਅੱਜ ਇਹ ਜਿਹੇ ਰੇਟ ਦੇਣੇ ਆ ਵੀਰੇ ਤੁਹਾਨੂੰ,
ਜਿਹੜੇ ਮਿਲਣੇ ਨਹੀਂ,
ਮੈਨੂੰ ਨਹੀਂ ਮਿਲਣੇ, ਮਿਲਣੀ ਨਹੀਂ ਮਿਲਣੀ।
ਤੈਨੂੰ ਨਹੀਂ ਮਿਲਣੇ। ਠੀਕ ਹੈ,
ਸਰਚ ਕਰ ਲਿਓ ਜਿੱਥੇ ਮਰਜ਼ੀ, ਜਿਹਦੀ ਮਰਜ਼ੀ ਵੀਡੀਓ, ਚੈਲੰਜ ਅੱਜ ਇਹ।
ਠੀਕ ਹੈ, ਠੀਕ ਹੈ,
ਵੀਡੀਓ ਸਰਚ ਮਾਰ ਲਿਓ, ਫੇਸਬੁੱਕ ਮਾਰਕੀਟ ਦੇ ਵਿੱਚ ਸਰਚ ਮਾਰ ਲਿਓ, ਜਿੱਥੋਂ ਮਰਜ਼ੀ ਸਰਚ ਮਾਰ ਲਿਓ, ਇਹ ਰੇਟ ਦਿਖਾ ਦਿਓ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੇ ਵੀਡੀਓ ਨਾਲ ਅੱਛਾ ਲਾਸਟ ਤਾਈਂ ਬਣੇ ਰਹੋ। ਲਾਸਟ ਤੇ ਤੁਹਾਨੂੰ ਗਿਫਟ ਵੀ ਦੇਵਾਂਗੇ, ਨੰਬਰ ਵੀ ਦੇਵਾਂਗੇ, ਅਸਲ ਦੇ ਵਿੱਚ ਚਾਰ ਪੰਜ ਗੱਲਾਂ ਵੀ ਤੁਹਾਡੇ ਨਾਲ ਕਰਾਂਗੇ।
ਟਰੈਕਟਰ ਕਿੰਨਾ ਮਾਡਲ ਆ? ਪਚਾਨਵੇਂ ਸੌ।
ਤੂੰ ਕੰਡੀਸ਼ਨ ਦੱਸ ਪਹਿਲਾਂ ਦੀ ਕਿਹਦੀ ਹੈ।
ਕੰਡੀਸ਼ਨ ਪਈ ਆ ਪੂਰੀ ਨਵੀਂ, ਟਾਇਰ ਹੈਗੀ ਆ ਨਵੇਂ ਜੇਕੇ ਦੇ,
ਆਹ ਦੇਖ,
ਦੱਸਤਾ ਵੀ ਨਵੇਂ ਟਾਇਰਾਂ ਦੇ ਵਿੱਚ ਆ, ਪੈਂਤੀ ਪੈਂਤੀ ਕਿਲੋ ਵਾਲੇ ਵੇਟ ਲੱਗੇ ਵਾ ਟਰੈਕਟਰ ਦੇ।
ਅੱਛਾ,
ਕੰਡੀਸ਼ਨ ਦਾ ਪੂਰਾ ਨਵਾਂ।
ਰੀਜਨ ਵਾਲਾ ਨੇ ਕੋਈ ਨਹੀਂ ਛੱਡਦਾ।
ਮਾਡਲ ਕਿੰਨਾ?
ਮਾਡਲ ਆ ਵੀਹ
ਠੀਕ ਹੈ, ਵੀਹ ਮਾਡਲ ਆ,
ਹੈ ਨਾ, ਤੇਈ ਚੌਵੀ ਵਰਗਾ
ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ ਪੂਰਾ।
ਯਾਰ, ਜਮਾ ਜਮਾ ਨਵਾਂ, ਨਵੇਂ ਟਾਇਰ ਆ, ਟਰੈਕਟਰ ਵੀ ਜਮਾ ਹੀ ਨਵਾਂ ਬਾਈ।
ਅਗਲੇ ਟਾਇਰ ਹੈਗੇ ਆ ਜਹਾਜ਼ੀ। ਹਾਂਜੀ, ਠੀਕ ਹੈ। ਟਰੈਕਟਰ ਮਿੱਤਰੋ ਜਮੀ ਨਵਾਂ ਪਿਆ। ਤੇ ਇਧਰਲੇ ਪਾਸੇ ਤਾਂ ਜਿਵੇਂ ਕਰੀਏ ਮੀਂਹ ਦੇਖਿਆ ਬਾ ਇੰਜਣ ਤੇ ਆ ਕੇ ਮਾੜਾ ਇੱਥੇ ਕੈਮਰਾ ਮਾਰਦੇ, ਇਧਰਲੇ ਪਾਸੇ ਰੰਗ ਰੁੰਗ ਦੇਖ ਕੇ ਲੋਟ ਇੰਜਣ ਦਾ ਜਮਾ ਨਵਾਂ ਪਿਆ ਯਾਰ।
ਤੇ ਡਿਮਾਂਡ ਡਮੂਡ ਕਿੰਨੀ ਕਰਤੀ ਹੁਣ ਇਹਦੀ?
ਜਾਂ ਟਰੈਕਟਰ ਟਰੈਕਟਰ ਦੇ ਜੇ ਕਲਮ ਲੱਗੀ ਹੋਈ ਨਾ ਵੀਰੇ, ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਠੀਕ ਆ, ਆ ਕੇ ਮੈਨੂੰ ਫੜ ਲਿਓ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਡਿਮਾਂਡ ਕਿੰਨੀ ਹੈ ਹੁਣ ਇਹਦੀ?
ਕਿ ਸ਼ਰ ਡਿਮਾਂਡਾਂ ਕਾਹਦੀਆਂ ਹੁੰਦੀਆਂ ਯਾਰ,
ਰੇਟ ਦੱਸ ਫਿਰ ਕਿੰਨੇ ਦਾ
ਰੇਟ ਕਾਹਦੇ ਹੁੰਦੇ ਯਾਰ?
ਹੈ? ਉਹੀ ਦੇਣਾ?
ਵੀਹ ਮਾਡਲ ਆ ਇਹ, ਫਸਟ ਪਾਰਟੀ ਟਰੈਕਟਰ ਆ, ਥ੍ਰੀ ਸਪੀਡ ਆ, ਸਡਲ ਗੇਅਰ ਆ,
ਹਾਂ, ਠੀਕ ਹੈ, ਹਾਂਜੀ,
ਤੇ ਵਡਿਆਈ ਕਰਨ ਵਾਲਾ ਗੱਲ ਹੋ ਜਾਊਗੀ, ਤੇਲ ਬਹੁਤ ਘੱਟ ਖਾਂਦਾ ਹੈ, ਬਹੁਤ ਬਚੜ ਦੇ ਵਿੱਚ ਬਚੜ ਦੇ ਵਿੱਚ ਟਰੈਕਟਰ ਰਹਿੰਦਾ ਇਹ ਜ਼ਿਮੀਦਾਰ ਵਾਸਤੇ।
ਠੀਕ ਹੈ। ਤੇਲ ਖਰਚਾ ਘੱਟ ਆ। ਠੀਕ ਹੈ।
ਤੇ ਸੰਦ ਜਿਹੜਾ ਮਰਜ਼ੀ ਡਾਲੋ ਉਹਦੇ ਮਗਰ।
ਦੇਣਾ ਕਿੰਨੇ ਦਾ?
ਦੇਣਾ ਯਾਰ, ਪਹਿਲਾਂ ਦਾ ਮੈਸੀ ਤੇ ਪਾਇਆ ਸੀ ਆਪਾਂ, ਟਾਇਰ ਘੱਟ ਸੀ ਉਹਦੇ ਪਿਛਲੇ, ਇਹ ਇਹ ਟਰੈਕਟਰ ਇਹਦੇ ਨਾਲ ਦਾ ਹੀ ਸੀ, ਉਹ ਵੀ ਕੋਕਾ ਹੀ ਸੀ, ਇਹ ਵੀ ਕੋਕਾ ਹੀ ਆ।
ਹਾਂ, ਇਹਦੇ ਨਵੇਂ ਆ। ਠੀਕ ਹੈ,
ਉਹ ਆਪਾਂ ਇਟਲੀ ਦੇਤਾ ਸੀ।
ਠੀਕ ਹੈ।
ਇਹ ਸਾਢੇ ਛੇ ਲੱਖ ਡਿਮਾਂਡ ਆ।
ਕਿੰਨੇ ਦਾ ਦੇਗਾ?
ਤੂੰ ਕੱਲ ਵਾਲਾ ਚਾ ਫਿਰ ਹੁਣ ਨਾ ਓਏ ਭਰਾਵਾ, ਕੰਮ ਕਰ ਭੈਣ ਦੇ ਮੁੰਡੇ ਜਾਵਾ।
ਪੰਜ ਲੱਖ ਨੱਬੇ ਹਜ਼ਾਰ। ਹੋਰ ਫਿਰ ਹੁਣ ਤੂੰ ਦੱਸ ਕਿੰਨੇ ਦਾ,
ਨਹੀਂ, ਇਹ ਹੁਣ ਆਪਾਂ ਸਵਾ ਛੇ ਕਿਹਾ ਸੀ ਉਹਦਾ, ਯਾਦ ਆ ਤੇਰੇ?
ਦੱਸ ਕਿੰਨੇ ਦਾ? ਹਾਂ, ਇਹ ਕਿੰਨੇ ਦਾ? ਇਹ ਕਿੰਨੇ ਦਾ?
ਇਹ ਵੀ ਟਰੈਕਟਰ ਸਵਾ ਛੇ ਦਾ।
ਸਵਾ ਛੇ ਲੱਖ ਦਾ ਲਈ।
ਠੀਕ ਹੈ ਗੱਲ। ਇੱਕ ਗੱਲ ਹੋਰ ਆ, ਤੇਰੀ ਵੀਡੀਓ ਦੇਖ ਕੇ ਆ ਜੇ, ਇਹਦੇ ਵਿੱਚੋਂ ਦੋ ਹਜ਼ਾਰ ਰੁਪਏ ਚਾਬੀ ਨਾਲ, ਮੌਕੇ ਤੇ ਮਾਨ ਸਨਮਾਨ ਹੋਰ ਵੀ ਹੋ ਜੂ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ। ਮੌਕੇ ਤੇ ਹੋਰ ਵੀ ਹੋ ਜੂ ਮਾਨ ਸਨਮਾਨ। ਇੱਕ ਵਾਰ ਸਵਾ ਛੇ ਲੱਖ ਦਾ ਟਰੈਕਟਰ ਲੈ ਜਿਓ, ਪੱਚੀ ਹਜ਼ਾਰ ਰੁਪਇਆ ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜੂ।
ਤੇ ਲੈ ਜੋ ਤੱਕ ਨਾ ਕਹੇ ਦੇ ਤੂੰ, ਲੈ ਜੋ ਤੱਕ ਕੀ ਪਤਾ ਕਿੰਨੇ ਦਾ ਲੈ ਜੋ ਹੋ ਜੂਗਾ ਇਹ।
ਠੀਕ ਹੈ, ਠੀਕ ਹੈ।
ਠੀਕ ਹੈ ਗੱਲ। ਤੇਰੀ ਵੀਡੀਓ ਲਿਆ ਸ਼ਾਰਟ ਸੀ ਦਿਖਾ ਦੇ, ਆਪਾਂ ਫੁੱਲ ਮਾਨਤਾਨ ਕਰ।
ਲੈ ਮਿੱਤਰੋ, ਇਦੋਂ ਵੱਡਾ ਧਮਾਕਾ ਕੀ ਹੋਊਗਾ? ਫੁੱਲ ਮਾਨਤਾਨ।
ਠੀਕ ਹੈ ਗੱਲ। ਟਰੈਕਟਰ ਦਾ ਖੜ ਜਾ ਤੇ ਜਾਣ ਇਹਦੇ ਕੋਲੋਂ, ਇੰਜਨ ਦਾ ਤੇਲ ਆਪਾਂ ਚੇਂਜ ਕਰਕੇ ਦੇ ਦਾਂਗੇ, ਜਿਹੜੀ ਕੰਪਨੀ ਦਾ ਕਹੂਗਾ ਬੰਦਾ ਚੇਂਜ ਕਰਦਾ, ਬੈਟਰੀ ਚੇਂਜ।
ਅੱਛਾ, ਠੀਕ ਹੈ। ਡੰਡਾ ਫੱਟੀ ਪਸੰਦ ਨਾ ਆਇਆ ਚੇਂਜ, ਬੈਟਰੀ ਨਾ ਪਸੰਦ ਆਈ ਤਾਂ ਵੀ ਚੇਂਜ।
ਅੱਛਾ, ਬਾਲੇ ਬੰਦੇ ਕਹਿ ਦਿੰਦੇ ਆ ਪੰਦਰਾਂ ਸੌ ਨਾਲ ਸਰਵਿਸ ਹੋ ਜਾਂਦੀ ਹੈ ਬਾਈ, ਕਿਤੇ ਕਰਾ ਕੇ ਦੇਖੀ
ਅੱਛਾ,
ਹੈਂ, ਤਿੰਨ ਹਜ਼ਾਰ ਦਾ ਤਾਂ ਇਕੱਲਾ ਮਗਲੈਲ ਹੀ ਆਉਂਦਾ ਇਹਦਾ, ਹੈਂ, ਆਉਂਦਾ ਕਿ ਨਹੀਂ ਆਉਂਦਾ?
ਠੀਕ ਹੈ। ਆਉਂਦਾ ਆਉਂਦਾ, ਬਿਲਕੁਲ ਸਹੀ।
ਤਿੰਨ ਹਜ਼ਾਰ ਦਾ ਮਗਲੈਲ ਕਹਿੰਦਾ ਪੰਦਰਾਂ ਸੌ ਦੀ ਹੋ ਜਾਂਦੀ ਹੈ ਬਾਈ ਸਰਵਿਸ, ਪੰਦਰਾਂ ਸੌ ਦੀ ਕਿਉਂ ਹੁੰਦੀ ਹੈ?
ਠੀਕ ਹੈ।
ਤਿੰਨ ਹਜ਼ਾਰ ਦਾ ਮਗਲੈਲ ਆਉਂਦਾ ਇਹਦਾ ਪਰੌਣੇ ਦਾ।
ਤਿੰਨ ਹਜ਼ਾਰ ਦਾ ਤਾਂ ਮਗਰੈਲ ਹੀ ਪੈ ਜਾਂਦਾ ਵਿੱਚ।
ਤੇ ਜਦੋਂ ਮੇਰੀ ਗੱਲ ਸੁਣ, ਜੇ ਬਾਈ ਨੇ ਕਿਸੇ ਨੇ ਐਂ ਕਹਿਦਾ ਵੀਡੀਓ ਦੇਖਣਾ ਮੇਰੇ ਭਰਾ ਨੇ ਕਿ ਸ਼ਰਮਾ ਫਲਾਨੀ ਕੰਪਨੀ ਦਾ ਪਾ ਦੇ, ਫਲਾਨੀ ਕੰਪਨੀ ਦਾ ਹੀ ਆਊਗਾ, ਉਹ ਗੱਲ ਨਹੀਂ ਹੈਗੀ।
ਹੂੰ, ਠੀਕ ਹੈ। ਅਗਲੇ ਦੀ ਚੁਆਇਸ ਦੇ ਨਾਲ ਹੀ ਪਊਗਾ।
ਬਾਲੇ ਬੰਦੇ ਕੀ ਕਰਦੇ ਆ, ਤੇਲ ਬਦਲ, ਸੇਠ ਜੀ ਤੇਲ ਦਿਓ, ਕਿਹੜਾ ਲੈਣਾ ਜੀ, ਕਿਹੜੀ ਕੰਪਨੀ ਦਾ?
ਹਾਂ, ਜਿਹੜਾ ਮਰਜ਼ੀ ਦੇ ਦੇ, ਚੱਕ ਦਾ ਹਾਂ,
ਨਹੀਂ ਨਹੀਂ, ਜਿਹੜਾ ਮਰਜ਼ੀ ਨਹੀਂ, ਤੁਸੀਂ ਐਂ ਕਰੋ ਜੀ, ਉਹ ਢੋਲ ਵਾਲਾ ਕੀ ਰੇਟ ਹੈ? ਉਹ ਇੱਕ ਸੌ ਵੀਹ ਹੈ ਜੀ, ਚਲੋ ਇੱਕ ਸੌ ਦਸ ਲਾ ਲਓ, ਲਓ ਉਹ ਪਾ ਦਿਓ ਜੀ ਪੰਜ ਲੀਟਰ, ਉਹ ਤੇਲ ਹੀ ਪਾਈ ਜਾਣਗੇ ਇੰਜਨਾਂ 'ਚ।
ਠੀਕ ਹੈ, ਠੀਕ ਹੈ। ਇੱਧਰ ਤਾਂ ਨਵਾਂ ਪੈਂਦਾ।
ਮੈਂ ਬਹੁਤ ਦੇਖੇ ਆ, ਪਤੰਦਰੋਂ ਛੇ ਛੇ ਲੱਖ ਦੇ ਟਰੈਕਟਰ ਵੇਚਣੇ, ਉਹ ਤੇਲ ਤਾਂ ਕੰਪਨੀ ਦਾ ਪਾ ਕੇ ਦੇ ਦਿਓ ਜੇ ਟਰੈਕਟਰ ਵੇਚਣੀ ਆ।
ਠੀਕ ਹੈ, ਸਹੀ ਗੱਲ ਆ।
ਮੈਂ ਸਰਬੋ ਦਾ ਪਾਉਣਾ ਹੁਣਾ, ਜੇ ਆਪਦੀ ਮਰਜ਼ੀ ਨਾਲ ਪਾਵਾਂ ਤਾਂ ਸਿੱਧੀ ਗੱਲ ਆ।
ਠੀਕ ਹੈ।
ਜੇ ਕਿਸੇ ਨੂੰ ਹੋਰ ਕੰਪਨੀ ਪਸੰਦ ਆ, ਮੈਂ ਉਹ ਕੰਪਨੀ ਦਾ ਪਾ ਦੂੰਗਾ, ਬਿੱਲ ਕਟਾ ਕੇ ਵੀ ਦੇ ਦੂੰਗਾ।
ਕੰਪਨੀ ਦਾ ਪਈ ਜੂਗਾ।
ਤੇ ਤੁਹਾਨੂੰ ਜੇ ਮੈਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਬਦਲੂੰਗਾ ਤਾਂ ਮੈਂ ਵੀਡੀਓ ਬਣਾ ਕੇ ਭੇਜੂੰਗਾ ਕਿ ਡਾਟਾ ਖੋਲ ਦੇ ਦੀ ਵੀ ਤੇ ਸੀਲ ਪੜ ਦੇ ਵੀ ਉਹਦੀ, ਵੀ ਆਹ ਪਾਇਆ ਜੀ, ਵੀ ਗਲਤ ਗੱਲ ਆ ਵੀਰੇ।
ਠੀਕ ਹੈ, ਵੀ ਇਹ ਪਿਆ ਵਾ। ਨਹੀਂ, ਫੇਰ ਹੀ ਫਾਇਦਾ ਯਾਰ, ਕਿਉਂਕਿ ਕਮਾਈ ਬਹੁਤ ਔਖੀ ਹੁੰਦੀ ਆ।
ਯਾਰ ਉਹ ਕੈਮਰਾ ਲੱਗਿਆ ਥੱਲੇ ਨੂੰ ਮੂੰਹ ਕਰਕੇ, ਜੇ ਆ ਤੇਰੇ ਤੋਂ ਲੁਕੋ ਲੂੰ ਮੈਂ ਗੱਲ, ਉਦੋਂ ਕਿਵੇਂ ਲੁਕਾਊਂ ਬਈ?
ਸਹੀ ਗੱਲ ਆ, ਉੱਥੋਂ ਨਹੀਂ ਲੁਕਦੀ, ਇਹ ਤਾਂ ਗੱਲ ਹੈਗੀ।
ਇਹ ਦਸ ਰੁਪਈਆਂ ਵਾਲੀ ਠੱਗੀ ਦਸ ਹਜ਼ਾਰ ਲੈ ਕੇ ਨਿਕਲੂ, ਲਿਖ ਕੇ ਦਿੰਦਾ ਮੈਂ ਤੈਨੂੰ।
ਨਿਕਲੂ ਨਿਕਲੂ ਜਮਾ ਜਮਾ ਨਿਕਲੂ।
ਕੋਈ ਕੁਛ ਕਹੀ ਜਾਵੇ ਮੈਨੂੰ ਕੋਈ ਪਰਵਾਹ ਨਹੀਂ, ਠੀਕ ਹੈ।
ਠੀਕ ਹੈ।
ਵਿੱਚ ਮਾੜੇ ਬਥੇਰੇ ਆ, ਹੈ ਆਪਦੇ ਆ, ਉਹ ਵੀ ਆਪਦੀ ਆ, ਸਾਡੀ ਡਿਪਾਰਟਮੈਂਟ ਦੀ ਆ, ਕਹੀ ਜਾਓ ਵੀਰੇ ਕੋਈ ਚੱਕਰ ਨਹੀਂ, ਮੈਂ ਤਾਂ ਇਦਾਂ ਹੀ ਵੇਚੂਗਾ, ਮੇਰੇ ਚੀਜ਼ ਆ
ਹੂੰ, ਅੱਛਾ, ਆਪਦੇ ਆਪਦੀ ਹੁੰਦੇ ਆ ਮਾੜੇ ਤਾਂ। ਠੀਕ ਹੈ, ਠੀਕ ਹੈ। ਇਹ ਧੱਕਾ ਕਰਦਾ ਬਈ ਸ਼ਰਮਾ ਦਾ ਰੇਟ ਚੱਕਦਾ।
ਕਰਦਾ ਕਿ ਗਲਤ ਗੱਲ ਆ ਗੱਲ। ਹੁਣ ਆਹ ਖੜਾ ਲੈ, ਮੈਂ ਮਾਰ ਸ਼ਰਤ ਮਾਰ ਮਾਰਾ ਤੇ ਹੱਥ ਤੇ ਤੂੰ ਇੰਨੀਆਂ ਵੀਡੀਓ ਬਣਾ ਗਿਆ ਕਿ ਇੰਨੇ ਲੋਕਾਂ ਦੀ ਬਣਾ ਕੇ ਆਇਆ, ਆਹ ਰੇਟ ਜਿਹੜਾ ਮੈਂ ਬੋਲੂਆ ਲੈ ਤੂੰ ਲੈ ਕੇ ਦਿਖਾ, ਤੇ ਤੇ ਕਿਸੇ ਵੀਡੀਓ ਤੇਰੀ 'ਚ ਬੋਲਿਆ ਹੋਵੇ ਕੋਈ, ਫੇਰ ਵੀ ਮੈਂ ਦੇਣਦਾਰ ਆ।
ਸਹੀ ਗੱਲ ਆ। ਇਹ ਜੌਂਡੀਅਰ ਆ। ਠੀਕ ਹੈ। ਹਾਂ, ਠੀਕ ਹੈ। ਪੰਜਾਹ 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 ਹੀ ਆ। ਕਿੰਨਾ ਮਾਡਲ ਆ?
ਇਹ ਥ੍ਰੀ ਸਪੀਡ ਆ, ਚੌਦਾਂ ਮਾਡਲ ਆ,
ਠੀਕ ਹੈ, ਥ੍ਰੀ ਸਪੀਡ ਆ, ਚੌਦਾਂ ਮਾਡਲ ਦੇ ਵਿੱਚ ਆ ਤੇ ਕੰਡੀਸ਼ਨ ਦਾ ਤੁਹਾਡੇ ਸਾਹਮਣੇ ਆ।
ਥ੍ਰੀ ਸਪੀਡ ਹੁੰਦਾ ਇਹ ਚੌਦਾਂ, ਆਹ ਈ ਆ ਜਿਹੜਾ।
ਠੀਕ ਹੈ, ਸੋਲਾਂ ਟਾਇਰਾਂ ਦੇ ਵਿੱਚ ਆ ਗਿਆ।
ਹਾਂ ਸਾਰਾ ਓਰੀਜਨਲ ਆ ਸਤਨਾਮ ਜਿੰਨਾ ਹੈਗਾ ਇਸ ਟਾਈਮ।
ਹੂੰ, ਸੋਲਾਂ ਟਾਇਰਾਂ ਦੇ ਵਿੱਚ ਆ। ਠੀਕ ਹੈ, ਸਾਰਾ ਓਰੀਜਨਲ ਆ। ਨੰਬਰ ਐਚ ਆਰ ਆ, ਐਨ ਓ ਸੀ ਮਿਲ ਜੂਗੀ।
ਐਨਓਸੀ ਦੇਊਂਗਾ।
ਤੇ ਰੰਗ ਰੁੰਗ ਦਾ ਜਿੰਨਾ ਤੁਹਾਨੂੰ ਦਿਸੀ ਜਾਂਦਾ ਯਾਰ, ਸਾਰਾ ਓਰੀਜਨਲ ਹੀ ਪਿਆ ਟਰੈਕਟਰ, ਹਜੇ ਟਰਨਿੰਗ ਤੱਕ ਨਹੀਂ ਹੋਈ।
ਸੋਹਣਾ ਬਹੁਤ ਆ ਟਰੈਕਟਰ ਬਾਈ, ਸੋਹਣਾ।
ਇੰਜਣ ਗੇਅਰ ਦਾ ਕਿਵੇਂ ਟਰੈਕਟਰ?
ਮੈਂ ਹੈ ਰੁਪਈਆ ਹੀ ਆ, ਤੈਨੂੰ ਬਾਜ ਸੁਣਾਵਾਂ ਸਾਲੇ ਦੀ, ਸੂ ਸੂ ਹੀ ਕਰਦਾ ਇਹ।
ਠੀਕ ਹੈ, ਠੀਕ ਹੈ। ਇੰਜਨ ਗੇਅਰ ਦਾ ਹੀ ਪੂਰਾ ਚੰਗਾ ਪਿਆ। ਤੇ ਹੁਣ ਬਾਜ, ਕਿਆ ਬਾਤ ਆ। ਸਾਊਂਡ ਚੈੱਕ ਕਰ ਲਓ ਮਿੱਤਰੋ ਇਹਦੇ ਟਰੈਕਟਰ ਦਾ। ਠੀਕ ਹੈ। ਤੇ ਮੈਨੂੰ ਐ ਦੱਸ ਹੁਣ, ਇਹ ਮਾਡਲ ਹੈਗਾ ਤੇਰਾਂ ਚੌਦਾਂ ਮਾਡਲ ਆ, ਐਚ ਆਰ ਨੰਬਰ ਆ।
ਚੌਦਾਂ ਜੀ ਚੌਦਾਂ,
ਕਿੰਨੀ ਡਿਮਾਂਡ ਕਰੀ ਹੈ ਜੀ?
ਸਾਢੇ ਚਾਰ ਚਾਰ ਤੇ ਵਿਕਦੇ ਆ, ਮੈਂ ਸਾਢੇ ਚਾਰ ਮੰਗਦਾ।
ਵੇਚਦੇ ਆ। ਠੀਕ ਹੈ, ਆਪਾਂ ਕਿੰਨੇ ਆ ਦੇਣਾ?
ਤੂੰ ਲਾ ਲਾ ਚਾ,
ਸਾਢੇ ਚਾਰ ਦੇ ਵਿਕਦੇ, ਆਪਾਂ ਤਾਂ ਫਿਰ ਉਹਨੇ ਦਾ ਦੇਣਾ ਨਹੀਂ।
ਨਹੀਂ ਦੇਣਾ।
ਤੀਹ ਹਜ਼ਾਰ ਰੁਪਏ ਚੱਕ ਦੇ ਤੂੰ, ਚਾਰ ਵੀਹ ਹੋ ਜੂ ਯਾਰ, ਚਾਲੀ ਵੀ ਚੱਕ ਦੇ, ਚਾਰ ਸੌ ਵੀਹ ਹੋ ਜੂ ਭੈਣ
ਟਰੈਕਟਰ ਦੇਵਾਂ ਇੱਕੋ ਰੇਟ ਜੀ ਅੱਸੀ ਨੂੰ, ਪੂਰੇ ਚਾਰ ਲੱਖ ਦਾ।
ਜਮਾ। ਚਾਰ ਲੱਖ ਦਾ ਟਰੈਕਟਰ ਲੈ ਜਿਓ ਪੰਜਾਹ ਪੰਜਾਹ।
ਤੂੰ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਚਾਰ ਪੈਂਤੀ ਗਿਆ ਸੀ,
ਹਾਂ
ਇਹੀ ਮਾਡਲ ਸੀ, ਮੈਂ ਪੂਰਾ ਚਾਰ ਲੱਖ ਗਿਆ।
ਹਾਂ, ਠੀਕ ਹੈ,
ਟਰੈਕਟਰ ਨਾ ਪੱਚੀ ਤੋਂ ਤੀਹ ਹਜ਼ਾਰ ਨਫਾ ਦੇਵੇ, ਲੱਤ ਚੱਕ ਲਈ ਮੈਂ ਥੱਲੋਂ ਹੀ ਟੱਪ ਜੂ।
ਠੀਕ ਹੈ। ਤੇ ਹਜੇ ਇਹਦਾ ਤੇਲ ਵੀ ਚੇਂਜ ਹੋ ਜੂ ਤੇ ਡੰਡਾ ਫੱਟੀ ਤੁਹਾਨੂੰ ਪਤਾ ਉਹ ਵੀ ਯਾਰ, ਜੇ ਤੁਹਾਡੇ ਨਾਲ ਫਿੱਟ ਹੈ ਚੇਂਜ ਹੋ ਤੇ ਬੈਟਰੀ ਵੀ ਚੇਂਜ ਹੋ ਜੂ।
ਉਹ ਯਾਰ ਬੈਟਰੀ ਚੇਂਜ ਕਰ, ਨਵੀਂ ਨਵੀਂ ਆ ਭਰਾਵਾ ਬੈਟਰੀ ਚ,
ਵੈਸੇ ਤਾਂ ਨਵੀਂ ਹੈ, ਜੇ ਕਈ ਵਾਰੀ ਅਗਲਾ ਕੱਚ ਕੱਢ ਦੇਣਾ ਨਹੀਂ, ਕਈ ਵਾਰੀ ਅਗਲਾ ਕਮੀ ਕੱਢ ਦੇ, ਬਦਲਾਂਗੇ।
ਕੋਈ ਚੱਕਰ ਨਹੀਂ, ਪਰਵਾਹੀ ਕੋਈ।
ਤੇ ਆਹ ਨਾਟ ਗਿਆਰਾਂ ਕਿੰਨਾ ਮਾਡਲ ਆ?
ਇਹ ਛਿਆਸੀ ਮਾਡਲ ਆ, ਜਿੰਨੇ ਦਾ ਟਰੈਕਟਰ ਉਹਨੇ ਦਾ ਇਹਦੇ ਨੰਬਰ ਇਹਦਾ।
ਠੀਕ ਹੈ, ਠੀਕ ਹੈ।
ਨੰਬਰ ਪਤਾ ਕਿੰਨਾ ਇਹਦਾ?
ਕਿੰਨਾ
ਸਾਲਾ ਨੰਬਰ ਵਾਸਤੇ ਨਹੀਂ ਮੈਂ ਵੇਚਣ ਨੂੰ ਜੀ ਕਰਦਾ ਇਹਦਾ।
ਕਿੰਨਾ ਨੰਬਰ ਹੈ?
ਪੀ ਬੀ ਸਤਾਹਠ ਚਾਰ ਨੌਂ ਚਾਰ ਨੌਂ, ਨੰਜਾ ਨੰਜਾ ਨੰਬਰ ਆ।
ਠੀਕ ਹੈ, ਠੀਕ ਹੈ, ਨੰਜਾ ਨੰਜਾ। ਠੀਕ ਹੈ,
ਟਰੈਕਟਰ ਗੇਅਰ ਇੰਜਨ ਦਾ ਬਹੁਤ ਵਧੀਆ ਬਾਈ, ਸਰਵਿਸ ਵਗੈਰਾ ਦੀ ਮੂਹਰਲੇ ਹਿੱਸੇ ਲੈ ਕੇ ਪਿਛਲੇ ਹਿੱਸੇ ਤੱਕ ਤੇਲ ਚੇਂਜ ਕੀਤਾ ਹੋਇਆ।
ਤੇਲ ਚੇਂਜ ਕਰਿਆ ਵਾ, ਪਹਿਲਾਂ ਹੀ ਹੋਇਆ ਵਾ।
ਮੈਂ ਨਹੀਂ ਕੀਤਾ, ਮੌਂਟਰੀਅਲ ਟਰੈਕਟਰ ਦਿੱਤਾ ਆਪਾਂ ਉਨਾਹਠ ਗਿਆਰਾਂ, ਵੀਡੀਓ ਪਾਈ ਹੋਈ ਆ, ਉਹਨਾਂ ਤੋਂ ਆਪਾਂ ਕੱਟਿਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ, ਉਹਨਾਂ ਨੇ ਤੇਲ ਚੇਂਜ ਕਰਤਾ ਸੀ। ਉਹ ਆਇਆ ਸੀ ਪਰਮਜੀਤ ਇੰਡੀਆ, ਇਹਨੂੰ ਚਲਾ ਕੇ ਦੇਖਿਆ ਤੇ ਉਹ ਕਹਿੰਦਾ ਪਹਿਲਾਂ ਤਾਂ ਤੇਲ ਤੇਲ ਚੇਂਜ ਕਰੋ।
ਠੀਕ ਹੈ, ਠੀਕ ਹੈ,
ਹੁਣ ਤੈਨੂੰ ਪਤਾ ਹੀ ਹੈ ਬਾਹਰਲੇ ਭਰਾ ਬੈਠੇ ਆ, ਤੁਹਾਨੂੰ ਐ ਮਾੜੀ ਚੀਜ਼ ਉਹ ਚਲਾਉਂਦੇ ਨਹੀਂ।
ਠੀਕ ਹੈ। ਤੇ ਤੇਲ ਚੇਂਜ ਆ, ਗੇਅਰ ਇੰਜਨ ਦਾ ਚੰਗਾ ਪਿਆ। ਟਰੈਕਟਰ ਹੈਗਾ ਛਿਆਸੀ ਮਾਡਲ ਆ।
ਹਾਂ, ਤੂੰ ਯਾਰ ਇਹਨੂੰ ਦੇਖ ਕੇ ਛਿਆਸੀ ਕਹਿ ਦੇਂਗਾ?
ਕਿੰਨੀ ਡਿਮਾਂਡ ਹੈ ਜੀ? ਨਹੀਂ, ਕੰਡੀਸ਼ਨ ਦਾ ਤਾਂ ਚੰਗਾ ਪਿਆ ਟਰੈਕਟਰ।
ਦੇ ਦੇ ਜਿੰਨੇ ਦਾ ਚਿੱਤ ਕਰਦਾ,
ਹੂੰ, ਦੇਖ ਲਾ, ਡੇਢ ਲੱਖ ਦਾ ਦੇ ਦਈਏ?
ਡਿਮਾਂਡਾਂ ਡਮੂੰਡਾਂ ਕਰਨੀਆਂ ਯਾਰ, ਦੇ ਦੇ।
ਡੇਢ ਲੱਖ ਦਾ ਹੀ ਲੈ ਜਾਓ ਮਿੱਤਰੋ, ਛਿਆਸੀ ਮਾਡਲ ਉਨਾਹਠ ਗਿਆਰਾਂ।
ਤੈਨੂੰ ਇੱਕ ਗੱਲ ਸੁਣਾਵਾਂ ਉਰੇ ਆ।
ਹਾਂ
ਮੈਂ ਮੈਂ ਚੌੜ ਕਰਨ ਲੱਗ ਗਿਆ, ਤੇਰੀ ਭਰਜਾਈ ਬਈ ਮੇਰੀ ਮਿਸਿਜ ਦਾ ਆਪਰੇਸ਼ਨ ਹੋਇਆ ਪਰਸੋਂ, ਕੱਲ ਛੁੱਟੀ ਮਿਲੀ ਸ਼ਾਮ ਨੂੰ।
ਹੂੰ ਹਾਂ ਹਾਂ, ਠੀਕ ਹੈ,
ਮਿਸਿਜ ਨੂੰ ਲੈ ਕੇ ਜਾਣਾ ਸੀ ਹਸਪੀਟਲ ਉਦੋਂ ਦੂਜੇ ਦਿਨ।
ਹੂੰ, ਠੀਕ ਹੈ,
ਮੈਂ ਵੀ ਬੈਠਾ ਤੇ ਮੇਰੇ ਵੀਰ ਦਾ ਕਿਰਪਾਲ ਦਾ ਆ ਗਿਆ ਫੋਨ ਸਰੀ ਤੋਂ, ਕੈਨੇਡਾ ਤੋਂ।
ਹੂੰ, ਠੀਕ ਹੈ, ਠੀਕ ਹੈ,
ਕਹਿੰਦਾ ਸ਼ਰਮਾ ਜੀ ਉਨਾਹਠ ਗਿਆਰਾਂ ਦੇ ਦੇ। ਮੈਂ ਕਿਹਾ ਉਨਾਹਠ ਗਿਆਰਾਂ ਤਾਂ ਜੀ ਮੌਂਟਰੀਅਲ ਦੇਤਾ, ਅਸੀਂ ਦੇਤਾ ਸੀ ਮੌਂਟਰੀਅਲ ਆਪਾਂ।
ਹਾਂ, ਠੀਕ ਹੈ,
ਤੇ ਕਹਿੰਦਾ ਪਚਾਨਵੇਂ ਸੌ ਦੇ ਦੇ। ਮੈਂ ਪਚਾਨਵੇਂ ਸੌ ਲੈ ਜਾਓ।
ਠੀਕ ਹੈ,
ਕਹਿੰਦਾ ਕਿੰਨੇ ਦਾ? ਮੈਂ ਜੀ ਇੱਕ ਚਾਰ ਲੱਖ ਪਚੱਤਰ ਹਜ਼ਾਰ ਦਾ।
ਠੀਕ ਹੈ,
ਕਹਿੰਦਾ ਸ਼ਰਮਾ ਸਹੀ ਸਹੀ।
ਹੂੰ
ਮੈਂ ਯਾਰ ਤੂੰ ਦੱਸ ਕਿੰਨੇ ਦੇਣਾ ਬਾਈ, ਤੈਨੂੰ ਸਹੀ ਜ਼ਿਆਦਾ ਝੂਠ ਨਹੀਂ ਮਾਰਦਾ।
ਹੂੰ, ਠੀਕ ਹੈ,
ਕਹਿੰਦਾ ਮੇਰੇ ਕਹੇ ਤੇ ਕਿਹੜਾ ਤੂੰ ਦੇਣਾ। ਮੈਂ ਯਾਰ ਤੂੰ ਜਾਇਜ਼ ਰੇਟ ਦੱਸੀ ਮੈਨੂੰ ਕਹੀਂ ਤੇ ਸਹੁੰ ਖਾਣਾ ਮੈਂ ਤੇਰੇ ਕੋਲੇ ਤੇ ਮੈਂ ਦੇਊਂਗਾ।
ਹੂੰ,
ਬਾਈ ਕਹਿੰਦਾ ਸਾਢੇ ਚਾਰ, ਮੈਂ ਦਿੱਤਾ ਬਾਈ।
ਠੀਕ ਹੈ, ਠੀਕ ਹੈ। ਫਿਰ
ਹੋਰ ਦੱਸ, ਪੰਜ ਲੱਖ ਦਾ ਟਰੈਕਟਰ ਆ, ਅਠਾਰਾਂ ਮਾਡਲ ਪਚਾਨਵੇਂ ਸੌ, ਪੰਜ ਲੱਖ ਦਾ ਨਾ ਵੇਕੇ ਆਪਾਂ ਨੂੰ ਕਹਿ ਦੇ।
ਠੀਕ ਹੈ, ਸਾਢੇ ਚਾਰ ਦਾ ਦਿੱਤਾ।
ਥੋੜੀ ਆਪਣੀ ਲੋੜ ਸੀ ਉਹਦੇ, ਲੋੜ ਪੂਰੀ ਹੋ ਗਈ।
ਠੀਕ ਹੈ, ਲੋੜ ਪੂਰੀ ਹੋਈ,
ਚੱਲ ਕਹਿੰਦੇ ਉਹ ਵੀ ਕੋਈ ਘਾਟਾ ਨਹੀਂ ਹੁੰਦਾ, ਕੋਈ ਵਾਧਾ ਨਹੀਂ ਹੁੰਦਾ, ਜੋ ਕਹਿੰਦੇ ਲੋੜ ਪੂਰੀ ਹੋਵੇ ਹੋਣੀ ਹੋਵੇ।
ਸਹੀ ਗੱਲ ਆ, ਹੋਣੀ ਚਾਹੀਦੀ ਆ।
ਹਾਂ,
ਤੇ ਅੱਗੇ ਆ ਗਿਆ ਐਫ ਇਕੱਤੀ
ਐਫ ਇਕੱਤੀ ਜਮਾਂ ਨਵਾਂ ਟਰੈਕਟਰ,
ਫਾਰਮ ਟਰੈਕ ਸੱਠ ਆ ਗਿਆ ਜੀ, ਪਚਵੰਜਾ ਐਚ ਪੀ ਵਾਲਾ, ਫੁੱਲ ਪਚਵੰਜਾ ਵਾਲਾ,
ਫੁੱਲ ਪਚਵੰਜਾ ਐਚ ਪੀ ਗਿਆ ਫੁੱਲ।
ਵੀਹ ਸਪੀਡਾਂ ਵਾਲਾ। ਤੇ ਕਿੰਨਾ ਮਾਡਲ ਆ ਇਹ?
ਹੁੰਦਾ ਤਾਂ ਐਫ ਇਕਤਾਲੀ ਵੀ ਪਚਵੰਜਾ ਐਚ ਪੀ ਆ, ਪਰ ਉਹਦੇ ਪਿੱਛੇ ਫੁੱਲ ਨਹੀਂ ਲੱਗਿਆ ਹੁੰਦਾ, ਕੈਟਾਗਰੀ ਲਿਖ ਲਿਖਿਆ ਹੁੰਦਾ ਉਹਦੇ।
ਠੀਕ ਹੈ, ਠੀਕ ਹੈ, ਇਹ ਫੁੱਲ ਆ, ਫੁੱਲ ਪਚਵੰਜਾ ਐਚ ਪੀ ਦੇ ਵਿੱਚ ਆ ਜੀ।
ਹਾਂ,
ਟਾਇਰ ਟੂਰ ਨਾਲ ਦੇ ਨੇ।
ਜਰ ਕਮਾਲ ਕਰੀ ਜਾਂਦਾ, ਛੇ ਸੌ ਅੱਸੀ ਘੰਟੇ ਟਰੈਕਟਰ ਚੱਲਿਆ ਬਾਈ,
ਠੀਕ ਹੈ, ਛੇ ਸੌ ਅੱਸੀ ਘੰਟੇ ਟਰੈਕਟਰ ਚੱਲਿਆ, ਬਾਈ ਮਾਡਲ ਆ ਤੇ ਕੰਡੀਸ਼ਨ ਦਾ ਤੁਹਾਡੇ ਸਾਹਮਣੇ ਆ।
ਜਰ ਜਮੇ ਹੀ ਨਵਾਂ ਟਰੈਕਟਰ ਆ ਯਾਰ।
ਤੇ ਹੁੱਡ ਵਾਲੀ ਛਾਤਰੀ ਲੱਗੀ ਵੀ ਆ, ਜੂ ਜੂ ਵੀ ਚੰਗਾ ਯਾਰ, ਤਾਂ ਐਂ ਲੱਗਦਾ ਜਿਵੇਂ ਲੈ ਕੇ ਬੰਦੇ ਨੇ ਪੂਰੇ ਸ਼ੌਂਕ ਨਾਲ ਰੱਖਿਆ ਵਾ, ਜਿਹੜੇ ਛੇ ਸੌ ਅੱਸੀ ਘੰਟੇ ਚੱਲਿਆ, ਜਿਹਨੂੰ ਨਹੀਂ ਦਾ ਚੱਲਿਆ ਹੋਇਆ ਟਰੈਕਟਰ।
ਮੈਂ ਕਿਹਾ ਯਾਰ ਆਪਾਂ ਹੀ ਦਿੱਤਾ ਸੀ ਇਹ ਟਰੈਕਟਰ, ਉਹ ਬਾਈ ਕੋਲੇ ਉਹਨੇ ਉਹਨਾਂ ਦੇ ਰਿਸ਼ਤੇ ਬਾਗੇ ਬਾਹਰ, ਉਹਨਾਂ ਨੇ ਦੋ ਟਰੈਕਟਰ ਉਹਨਾਂ ਦੇ ਘਰੇ ਹੋਰ ਭੇਜਤੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹੈ ਤਾਂ ਉਸੇ ਦਾ ਹੀ ਹੈ ਟਰੈਕਟਰ, ਮੈਂ ਝੂਠ ਮਾਰ ਕੇ ਮੇਰਾ ਮੇਰਾ ਨਹੀਂ ਹੈਗਾ, ਉਹ ਬਾਈ ਦਾ ਹੀ ਆ।
ਠੀਕ ਹੈ,
ਕਹਿੰਦਾ ਸ਼ਰਮਾ ਤੂੰ ਲੈ ਜਾ ਤੇ ਇਹਨੂੰ ਵੇਚ ਦੇ।
ਹੂੰ, ਠੀਕ ਹੈ। ਤੇ ਕਿੰਨੇ ਦਾ ਬਣੂ ਇਹ? ਸੱਤ ਪੰਦਰਾਂ ਡਿਮਾਂਡ ਲਈ ਬੈਠਾ।
ਸੱਤ ਪੰਦਰਾਂ ਡਿਮਾਂਡ ਆ, ਪੈ ਤਾਂ ਇਹ ਐਦੂ ਵੱਧ ਹੀ ਗਿਆ ਉਹਨੂੰ ਬਾਈ ਨੂੰ।
ਠੀਕ ਹੈ। ਕਿੰਨੇ ਦਾ ਮਿਲ ਜੂ ਹੁਣ ਇਹ?
ਆਪਾਂ ਦੇਵਾਂਗੇ ਬਾਈ ਛੇ ਲੱਖ ਤੇ ਪਚੱਤਰ ਹਜ਼ਾਰ ਰੁਪਏ।
ਛੇ ਲੱਖ ਤੇ ਪਝੱਤਰ ਹਜ਼ਾਰ ਦਾ, ਪੱਚੀ ਚਾਲੀ ਹਜ਼ਾਰ ਰੁਪਏ ਮਾਨਤਾਨ ਹੋ ਜੂ।
ਤੈਨੂੰ ਇੱਕ ਗੱਲ ਹੋਰ ਸੁਣ ਲੈ ਸਤਨਾਮਾ, ਇੱਥੋਂ ਲੈ ਕੇ ਲੰਕਾ ਤੱਕ ਕਲਮ ਲੱਗੀ ਹੋਈ ਨਾ ਟਰੈਕਟਰ ਤੇ, ਆਪਾਂ ਦੇਣਦਾਰ ਆ ਵੀਰੇ।
ਠੀਕ ਹੈ,
ਇੱਥੇ ਮਾਰ ਪੁੱਤ ਮਾੜਾ ਜਿਹਾ ਨਾ, ਤੇ ਟਰੈਕਟਰ ਦੀ ਨਾ ਸਰਵਿਸ ਵੀ ਹੋਈ ਹੋਈ ਆ।
ਠੀਕ ਹੈ। ਸਰਵਿਸ ਹੋਈ ਵੀ ਆ, ਚਾਲੀ ਹਜ਼ਾਰ ਰੁਪਏ ਮਾਨਤਾਨ ਹੋ ਜੂ, ਬਾਈ ਮਾਡਲ ਦੇ ਵਿੱਚ ਆ ਜੀ, ਤੇ ਕੰਡੀਸ਼ਨ ਦਾ ਸਾਰਾ ਓਰੀਜਨਲ ਪਿਆ ਟਰੈਕਟਰ।
ਬਾਈ ਮਾਡਲ, ਪਾਵਰ ਮੈਕਸ ਹੈ, ਤਿੰਨ ਸਪੀਡ ਆ, ਝੋਟੇ ਗੇਅਰ ਵਾਲਾ।
ਠੀਕ ਹੈ। ਝੋਟੇ ਗੇਅਰ ਵਾਲਾ, ਪਾਵਰ ਮੈਕਸ ਆ, ਫੁੱਲ ਪਚਵੰਜਾ ਐਚ ਪੀ ਵਾਲਾ।
ਬਾਈ ਫੋਨ ਉਹੀ ਕਰਿਓ ਜਿਹਨੂੰ ਐਫ ਇਕੱਤੀ ਦਾ ਪਤਾ ਕੀ ਹੁੰਦਾ, ਕਿ ਮਤਲਬ ਇਹ ਨਾ ਹੋਵੇ ਕਿ ਇਕੱਲੇ ਫਾਰਮ ਟਰੈਕ ਬਾਰੇ ਪਤਾ ਹੋਵੇ ਕਿ ਫਾਰਮ ਟਰੈਕ ਆ ਇਹ ਕਿ ਨਹੀਂ।
ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ।
ਇਹ ਐਫ ਇਕੱਤੀ ਜਿਹਦੇ ਬੰਦੇ ਨੂੰ ਪਤਾ ਨੌਲੇਜ ਐਫ ਇਕੱਤੀ ਦੀ, ਉਹ ਲਾਇਓ ਫੋਨ।
ਹੂੰ ਉਹ ਲਾ ਲਿਓ ਫੋਨ।
ਕਿ ਗਲਤ ਗੱਲ ਆ ਵੀਰੇ?
ਸਹੀ ਗੱਲ ਆ। ਤੇ ਹੁਣ ਮੈਨੂੰ ਇਹ ਫੋਨ ਫਾਨ ਨੰਬਰ ਕਿੰਨਾ ਤੇਰਾ?
ਫੋਨ ਮੈਂ ਤਾਂ ਦਿੰਦਾ ਨਹੀਂ, ਦਿੰਦਾ ਨਹੀਂ।
ਐਂ ਦਿੰਦਾ ਨਹੀਂ, ਚੱਲ ਨਾ ਦੇ ਛੇਤੀ।
ਪਹਿਲਾਂ ਮੈਂ ਗਿਫਟ ਦੇਊਂਗਾ।
ਅੱਛਾ, ਗਿਫਟ ਦੇਗਾ, ਦੱਸ ਫਿਰ।
ਸਤਨਾਮ ਸਿਆਂ,
ਹੂੰ
ਡੰਡਾ ਫੱਟੀ ਨਾ ਪਸੰਦ ਵੀ ਚੇਂਜ, ਇੰਜਨ ਦਾ ਤੇਲ ਪਸੰਦ ਨਾ ਆਇਆ, ਬੈਟਰੀ ਪਸੰਦ ਨਾ ਆਈ, ਠੀਕ ਹੈ ਗੱਲ।
ਚੇਂਜ। ਚੇਂਜ। ਤਾਂ ਵੀ ਚੇਂਜ। ਠੀਕ ਹੈ,
ਕੱਲੀ ਚਾਬੀ ਨਹੀਂ ਬਣਾਉਂਦੇ ਕਿ ਲੈ ਬਾਈ ਚਾਬੀ।
ਠੀਕ ਹੈ। ਕਿੰਨੇ ਨਾਲ?
ਬਾਈ ਦੀ ਵੀਡੀਓ ਦੇਖ ਕੇ ਆਇਓ, ਸ਼ਾਰਟ ਸਕਰੀਨ ਦਿਖਾ ਦਿਓ,
ਠੀਕ ਹੈ,
ਪੰਦਰਾਂ ਸੌ ਰੁਪਇਆ ਚਾਬੀ ਨਾ ਦੇਵਾਂਗੇ।
ਠੀਕ ਹੈ।
ਸ਼ਾਰਟ ਸਕਰੀਨ ਜ਼ਰੂਰ ਲੈ ਕੇ ਲੈ ਕੇ ਆਇਓ। ਇਹ ਤੁਹਾਡੇ ਹੋ ਗਏ, ਤੁਹਾਨੂੰ ਗਿਫਟ ਹੋ ਗਏ।
ਹੂੰ
ਇੱਕ ਛੋਟਾ ਜਿਹਾ ਡੰਮੀ ਟਰੈਕਟਰ ਦੇਵਾਂਗੇ।
ਠੀਕ ਹੈ।
ਜਿਹੜਾ ਬੰਦਾ ਵੀਡੀਓ ਵੇਖ ਕੇ ਸਤਨਾਮ ਦਾ ਸ਼ਾਰਟ ਸਕਰੀਨ ਲੈ ਕੇ ਆਊਗਾ, ਸਤਨਾਮ ਨੂੰ ਦੋ ਹਜ਼ਾਰ ਰੁਪਇਆ
ਹਾਂਜੀ, ਠੀਕ ਹੈ। ਕਿਆ ਬਾਤ ਹੈ।
ਹਰ ਟਰੈਕਟਰ ਦੇ ਮਗਰ।
ਸ਼ਾਰਟ ਸਕਰੀਨ ਲੈ ਕੇ ਆ ਜਾਓ ਮਿੱਤਰੋ, ਪੰਦਰਾਂ ਸੌ ਰੁਪਏ ਲੈ ਜਾਓ ਚਾਬੀ ਦੇ ਨਾਲ, ਤੇ ਡੰਡਾ ਫੱਟੀ ਚੇਂਜ ਹੋ ਜੂ, ਬੈਟਰੀ ਤੱਕ ਚੇਂਜ ਹੋ ਜੂ ਯਾਰ, ਜਿਹੜੀ ਚੀਜ਼ ਤੁਹਾਡੇ ਫਿੱਟ ਨਾ ਆਈ ਸਾਰਾ ਕੁਝ ਹੀ ਚੇਂਜ ਹੋ ਜੂ। ਟਰੈਕਟਰ ਦਾ ਤੇਲ ਤਾਂ ਵੀ ਚੇਂਜ।
ਟਰੈਕਟਰ ਹੀ ਚੇਂਜ ਕਰ ਦਾਂਗੇ ਯਾਰ, ਟਰੈਕਟਰਾਂ ਚ ਪਸੰਦ ਆਇਆ ਯਾਰ।
ਕਿਆ ਬਾਤ ਆ, ਟਰੈਕਟਰ ਵੀ ਚੇਂਜ ਹੋ ਜੂ। ਤੇ ਨੰਬਰ ਸਕਰੀਨ ਦੇ ਉੱਤੇ ਲਾਤਾ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਹਾਂਜੀ,
ਗੱਲ ਇਹ ਆ ਵੀਰੇ,
ਹਾਂ,
ਮੈਂ ਕਹਿਣਾ ਹੁੰਨਾ
ਹਾਂਜੀ,
ਜੇ ਇੰਨਾ ਸਮਰਾਜ ਖੜਾ ਸ਼ਰਮੇ ਕੋਲੇ, ਇੱਕ ਨਿੱਕਾ ਜਿਹਾ ਹੋਰ ਆਉਂਦਾ ਏਡਾ ਕਾ ਮੁੰਡੇ ਵਾਸਤੇ ਲੈਤਾ ਚੌਂਕ ਚੌਂਕ, ਇੰਨਾ ਨਾਲ ਨੀ ਨਚਵਾਰਾ ਪੈਂਦਾ ਮੇਰੇ ਤੇ ਦਲਾਲੀਆਂ ਨਾਲ ਚਵਾਰਾ ਨਹੀਂ ਪੈਂਦਾ।
ਹੂੰ ਠੀਕ ਹੈ। ਹੂੰ ਠੀਕ ਹੈ। ਦਲਾਲੀ ਲੈਣੀ ਨਹੀਂ।
ਮੈਂ ਲੈਂਦਾ ਨਹੀਂ, ਮੈਂ ਨਾ ਲਾਵਾਂ ਤੇ ਨਾ ਮੈਂ ਦੇਵਾਂ, ਭਾਵੇਂ ਮੈਂ ਮੰਡੀ ਚ ਆ ਤੇ ਭਾਵੇਂ ਮੈਂ ਘਰੇ
ਠੀਕ ਹੈ ਨਾ, ਠੀਕ ਹੈ, ਘਰੇ ਆ। ਠੀਕ ਹੈ। ਤੇ ਦੱਬ ਕੇ ਹੁਣ ਵੀਡੀਓ ਸ਼ੇਅਰ ਕਰ ਦਿਓ ਮਿੱਤਰੋ, ਤੇ ਪਹੁੰਚਣਾ ਬੁੱਧਵਾਰ ਨੂੰ ਤਲਵੰਡੀ ਸਾਬੋ, ਤੇ ਪਰ ਇਹਦਾ ਹਫਤੇ ਤਲਵੰਡੀ ਸਾਬੋ ਹੁੰਦਾ ਹੈ, ਰਹਿੰਦੇ ਹੀ ਇੱਥੇ ਆ, ਚੁੱਪ ਇੱਥੇ ਹੀ ਮਿਲ ਲਿਓ।
ਘਰੇ ਘਰੇ ਹੀ ਰਹਿਣਾ।
ਠੀਕ ਹੈ,
ਆ ਕੋਈ ਰੇਟ ਬੰਨੇ ਨਹੀਂ ਹੈਗੇ, ਠੀਕ ਹੈ ਗੱਲ।
ਠੀਕ ਹੈ। ਇਹ ਪੱਕੀ ਹੈ ਇਹਨਾਂ ਦੇ।
ਆ ਮੋਢੇ ਚਾਹੀਦੇ ਆ, ਆ ਜੇਬ ਨਹੀਂ ਚਾਹੀਦੀ, ਠੀਕ ਹੈ ਗੱਲ।
ਹੂੰ ਠੀਕ ਹੈ।
ਨਜ਼ਾਰਾ ਫੇਰ ਆ, ਤੁਹਾਨੂੰ ਪੁੱਛੇ ਬਾਈ ਕਿੱਥੋਂ ਲਿਆਂਦਾ, ਸਾਨੂੰ ਪੁੱਛੇ ਇੱਕ ਹੋਰ ਖੜਾ ਇਹਦੇ ਨਾਲ ਦਾ, ਇਹ ਪੁੱਛਣ, ਬਲਕਿ ਇਹ ਨਾ ਪੁੱਛਣ, ਗੁੱਸਾ ਨਾ ਕਰਿਓ ਵੀ ਜਿਹੜੀ ਗੱਲ ਕਰਨਾ ਚਾਹੁੰਦਾ, ਕਿਹੜੇ ਭੈਣ ਚੋਦ ਤੋਂ ਲਿਆਂਦਾ ਓਏ, ਭੈਣ ਐਡੀ ਦੂਰ ਗਿਆ ਇੱਥੋਂ ਹੀ ਲੈ ਲੈਂਦਾ, ਤੂੰ ਪੰਜ ਲੱਖ ਦਾ ਲਿਆ, ਪੌਣੇ ਪੰਜ ਲੱਖ ਦਾ, ਸਾਢੇ ਚਾਰ ਦਾ ਇੱਥੋਂ ਤੋਂ ਆਂਦੇ ਤੈਨੂੰ।
ਹੂੰ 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 ਸਹੀ ਗੱਲ ਹੈ। ਇੰਨੇ ਦੀ ਮਿਲ ਜਾਣਾ। ਸਹੀ ਗੱਲ ਆ।
ਇਹ ਗੱਲ ਨਾ ਕਰੇ, ਕਿ ਗਲਤ ਗੱਲ ਆ ਜੀ।
ਇਹ ਗੱਲ ਨਾ ਹੋਵੇ। ਸਹੀ ਗੱਲ ਆ।
ਜੇ ਸਾਢੇ ਚਾਰ ਦਾ ਟਰੈਕਟਰ ਲੈ ਕੇ ਗਿਆ ਲੈ ਕੇ ਗਿਆ ਉੱਥੇ ਪੰਜ ਪਲੱਸ ਮਿਲਦਾ ਹੋਵੇ, ਫੇਰ ਫਾਇਦਾ ਨਾ ਬਾਈ,
ਫੇਰ ਫਾਇਦਾ। ਸੌ ਕਿਲੋਮੀਟਰ ਤੋਂ ਚੱਲ ਕੇ ਆਏ ਦੀ ਫਾਇਦਾ ਫੇਰ ਆ।
ਕੀ ਗਲਤ ਗੱਲ ਆ?
ਬਿਲਕੁਲ ਸਹੀ।
ਜੇ ਕਿਸੇ ਵੀਰ ਨੂੰ ਦੂਰੋਂ ਆਉਂਦਾ, ਰਹਿਣ ਦੀ ਟੈਨਸ਼ਨ ਨਾ ਲਓ, ਰੋਟੀ ਪਾਣੀ ਦੀ ਟੈਨਸ਼ਨ ਲਓ, ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲਿਓ, ਦਰਵਾਜ਼ੇ ਯਾਰਾਂ ਦੇ ਘਰ ਦੇ ਖੁੱਲੇ ਆ।
ਹੂੰ ਹੂੰ ਠੀਕ ਹੈ। ਖੁੱਲੇ ਆ ਦਰਵਾਜ਼ੇ।
ਜਿਹੜੇ ਵੀਰ ਨੇ ਹੜ੍ਹ ਪੀੜਤ ਵਾਸਤੇ ਟਰੈਕਟਰ ਸੇਵਾ ਵਾਸਤੇ ਲੈਣਾ ਵੀਰੇ, ਛੋਟਾ ਜਿਹਾ ਇੱਕ ਸਬੂਤ ਦਿਖਾ ਦਿਓ ਕਿ ਅਸੀਂ ਟਰੈਕਟਰ ਬਾਈ ਹੜ੍ਹ ਪੀੜਤਾਂ ਵਾਸਤੇ ਲੈਣਾ, ਉਹਨਾਂ ਵਾਸਤੇ ਰੇਟ ਹੀ ਹੋਰ ਹੋਊਗਾ, ਭਾਵੇਂ ਘਾਟੇ ਨਾ ਕਿਉਂ ਨਾ ਦੇਣਾ ਪਵੇ।
ਹਾਂ, ਠੀਕ ਹੈ। ਠੀਕ ਹੈ। ਠੀਕ ਹੈ।
ਇਹ ਗੱਲ ਦੀ ਮੈਂ ਸਹੁੰ ਖਾ ਕੇ ਵੀ ਕਹਿ ਸਕਦਾ, ਬਾਹਲੇ ਵਿੱਚ ਬੰਦੇ ਕਹਿਣਗੇ।
ਠੀਕ ਹੈ। ਹੂੰ
ਠੀਕ ਹੈ ਕਿ ਗਲਤ ਗੱਲ ਆ? ਸਤਨਾਮ ਆ।
ਠੀਕ ਹੈ।
ਠੀਕ ਹੈ, ਕਹਿ ਕਿਸੇ ਦਾ
ਹੜ੍ਹ ਪੀੜਤਾਂ ਵਾਸਤੇ ਯਾਰ ਲੈ ਕੇ ਜਾਣਾ, ਉਹਦੇ ਵਾਸਤੇ ਤਾਂ ਜਿਵੇਂ ਕਿ ਰੇਟ ਹੋਰ ਹੀ ਆ।
ਮੈਂ ਤਾਂ ਇੱਕ ਗੱਲ ਜਾਣਦਾ, ਜੇ ਤੁਸੀਂ ਇਨਸਾਨ ਬਾਰੇ ਸੋਚੋਗੇ, ਠੀਕ ਹੈ ਗੱਲ, ਚੰਗਾ ਸੋਚੋਗੇ, ਪਰਮਾਤਮਾ ਤੁਹਾਡੇ ਬਾਰੇ ਜਾਂ ਮੇਰੇ ਬਾਰੇ ਚੰਗਾ ਸੋਚੂਗਾ।
ਹੂੰ
ਜੇ ਇਨਸਾਨ ਵਾਸਤੇ ਮਾੜਾ ਕਰੋਗੇ, ਮਾੜਾ ਸੋਚੋਗੇ, ਪਰਮਾਤਮਾ ਮੇਰੇ ਵਰਗੇ ਦਾ ਮਾੜਾ ਸੋਚੂਗਾ, ਕਰੂ ਕਰੂ ਵੀ, ਸੋਚੂ ਵੀ।
ਠੀਕ ਹੈ। ਕਰੂਗਾ। ਹੂੰ ਕਰੂਗਾ ਹੀ। ਹਾਂ।
ਠੀਕ ਹੈ ਗੱਲ ਜੀ। ਤੇ ਆਪਾਂ ਕਹਿੰਦੇ ਹੁੰਦੇ ਆ, ਜੇ ਸੇਵਾ ਕਰਨੀ ਹੈ ਸਾਰੀ ਜ਼ਿੰਦਗੀ ਕਰੋ, ਚਾਰ ਦਿਨ ਲੰਗਰ ਲਾ ਕੇ ਮਹਾਤਮਾ ਨਾ ਬਣੋ।
ਹੂੰ ਠੀਕ ਹੈ।
ਕਿ ਤੂੰ ਮੈਂ ਤੇ ਕਹਿ ਦੇ ਕਿ ਅਸੀਂ ਲੰਗਰ ਲਾਇਆ ਬਾਈ ਵਿਸਾਖੀ ਤੇ, ਤੇ ਭਾਂਡੇ ਮਾਂਜੇ, ਫਲਾਨਾ ਕੀਤਾ, ਤਕੜਾ ਕੀਤਾ, ਤੇ ਜੋ ਜੋ ਟੱਪ ਗਈ ਵਿਸਾਖੀ ਤੇ ਲੰਗਰ ਦਾ ਸਮਾਨ ਦਿੱਤਾ ਸਾਂਭ, ਤੇ ਉਦੋਂ ਫੇਰ ਦੁਬਾਰੇ ਫੇਰ ਠੱਗੀਆਂ ਤੇ ਚੱਲ ਪਏ ਕੰਮ, ਉਹ ਤੇਰਾ ਲੰਗਰ ਦੀ ਸੇਵਾ ਕੁਝ ਨਹੀਂ ਕਰਦੀ।
ਹੂੰ ਠੀਕ ਹੈ। ਠੀਕ ਹੈ। ਨਹੀਂ, ਉਹ ਫਾਇਦਾ ਨਹੀਂ।
ਜੇ ਕਰਨੀ ਸਾਰੀ ਉਮਰ ਕਰੋ।
ਸਹੀ ਗੱਲ ਆ। ਸਾਰੀ ਉਮਰ ਕਰੋ।
ਕੀ ਗਲਤ ਹੈ ਮੇਰੀ ਗੱਲ?
ਸਹੀ ਗੱਲ ਆ। ਤੇ ਹੁਣ ਮਿੱਤਰੋ,
ਤੇ ਬਾਈ ਜੇ ਕੋਈ ਗਲਤੀ ਗੱਲ ਕਹੀ ਗਈ ਹੋਈ ਮਾਫ ਕਰਨਾ ਵੀਰੇ, ਸੌਰੀ।
ਹਾਂਜੀ।
ਤੇ ਮੈਂ ਇੱਕ ਵਾਰ ਫੇਰ ਵੀਡੀਓ 'ਚ ਕਹਿਣਾ, ਬੇਨਤੀ ਹੱਥ ਬੰਨ ਕੇ, ਮੇਰੇ ਵੀਰੋ, ਮੇਰੇ ਡਿਪਾਰਟਮੈਂਟ ਵਾਲਿਓ, ਬਰਾਬਰੀ ਕਰ ਲਓ, ਕੰਪੀਟੀਸ਼ਨ ਕਰ ਲਓ ਸ਼ਰਮੇ ਨਾਲ, ਪਰ ਬਹਿਬਤਾ ਨਾ ਕਰੋ, ਮਾੜੇ ਕਮੈਂਟ ਨਾ ਕਰੋ, ਗਾਲਾਂ ਨਾ ਦਿਓ।
ਹੂੰ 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 ਠੀਕ ਹੈ। ਸਹੀ ਗੱਲ ਆ। ਸਹੀ ਗੱਲ ਆ।
ਪਰ ਵੈਸੇ ਕਈ ਕਈ ਵਾਰ ਮਜਬੂਰ ਹੁੰਦੇ ਆ, ਮਜਬੂਰ ਹੁੰਦੇ ਆ ਹੱਥ ਤੋਂ ਬਾਈ, ਬਾਬੇ ਨਾਨਕ ਨੂੰ ਮਹਾਰਾਜ ਨੂੰ ਦੇ ਡਲੇ ਮਾਰਨ ਲੱਗ ਗਏ ਸੀ ਤੁਸੀਂ ਤਾਂ, ਮੈਂ ਤਾਂ ਫਿਰ ਬੰਦਾ ਦਾ ਸ਼ਰਮਾ ਹਨਾ, ਇੱਕ ਧੂੜ ਵੀ ਨਹੀਂ ਹੈਗੀ।
ਹਾਂ। ਹੂੰ
ਤੇ ਚਲੋ ਕੋਈ ਗੱਲ ਨਹੀਂ, ਜੇ ਮਜਬੂਰ ਆ ਤਾਂ ਲੱਗੇ, ਜੇ ਤਾਂ ਮਜਬੂਰ ਆ ਤਾਂ ਲੱਗੇ ਰਹੋ, ਜੇ ਮਜਬੂਰ ਨਹੀਂ ਹੈਗੇ ਬੇਨਤੀ ਹੈ ਤੁਹਾਨੂੰ ਕੰਪੀਟੀਸ਼ਨ ਕਰੋ, ਆਪਾਂ ਤਿਆਰ ਹਾਂ ਕੰਪੀਟੀਸ਼ਨ ਕਰਨ ਵਾਸਤੇ।
ਤੇ ਵੀਡੀਓ ਚੰਗੀ ਲੱਗੀ। ਠੀਕ ਹੈ। ਠੀਕ ਹੈ।
ਠੀਕ ਹੈ ਇਹ ਗੱਲ। ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ,
ਅਠਾਸੀ ਪੰਤਾਲੀ ਇੱਕ ਪੰਤਾਲੀ ਨੰਬਰ ਦੋਨੇ ਸਕਰੀਨ ਦੇ ਉੱਤੇ ਲਾਤੇ ਆਪਾਂ,
ਦੋਨਾਂ ਦੇ WhatsApp, ਦੋਨਾਂ ਦੇ ਕਾਲਿੰਗ।
ਦੋਨਾਂ ਤੇ ਕਾਲਿੰਗ ਆ। ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਦੱਬ ਕੇ ਕਰੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
Thank you ਵੀਰੇ।